ਧਾਰੀਵਾਲ ਦੀ ਮਿਲ ਗਰਾਊਂਡ ਦੇ ਵਿੱਚ 2 ਅਕਤੂਬਰ ਨੂੰ ਮਨਾਇਆ ਜਾਵੇਗਾ ਵੱਡੇ ਪੱਧਰ ਤੇ ਦੁਸਹਿਰਾ, ਜਿਸ ਦੇ ਸਬੰਧ ਵਿੱਚ ਪੁਖਤਾ ਪ੍ਰਬੰਧ ਕਰਨ ਦੇ ਲਈ ਡੀਐਸਪੀ ਕੁਲਵੰਤ ਸਿੰਘ ਮਾਨ ਅਤੇ ਐਸਐਚਓ ਥਾਣਾ ਧਾਰੀਵਾਲ ਦਲਜੀਤ ਸਿੰਘ ਸਮੇਤ ਦੁਸਹਿਰਾ ਕਮੇਟੀ ਦੇ ਪ੍ਰਧਾਨ ਹਨੀ ਮਹਾਜਨ ਆਪਣੀ ਸਮੁੱਚੀ ਟੀਮ ਦੇ ਨਾਲ ਮਿਲ ਗਰਾਊਂਡ ਵਿੱਚ ਪਹੁੰਚੇ ਅਤੇ ਦੁਸਹਿਰੇ ਦੇ ਸਬੰਧ ਵਿੱਚ ਪ੍ਰਬੰਧਾਂ ਨੂੰ ਲੈ ਕੇ ਡੀਐਸਪੀ ਕੁਲਵੰਤ ਸਿੰਘ ਮਾਨ ਤੇ ਥਾਣਾ ਧਾਰੀਵਾਲ ਐਸਐਚਓ ਦੇ ਨਾਲ ਸਲਾਹ ਮਸ਼ਵਰਾ ਕੀਤਾ। ਡੀਐਸਪੀ ਕੁਲਵੰਤ ਸਿੰਘ ਮਾਨ ਨੇ ਆਖਿਆ ਕਿ ਸ਼ਹਿਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਨਾਕੇਬੰਦੀ ਕੀਤੀ ਜਾਵੇਗੀ ਅਤੇ ਕਿਸੇ ਵੀ ਵਾਹਨ ਨੂੰ ਦੁਸਹਿਰਾ ਗਰਾਊਂਡ ਦੇ ਵਿੱਚ ਆਉਣ ਨਹੀਂ ਦਿੱਤਾ ਜਾਵੇਗਾ ਅਤੇ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਦੇ ਸਬੰਧ ਵਿੱਚ ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਹਨ। ਦੁਸਹਿਰਾ ਕਮੇਟੀ ਦੇ ਪ੍ਰਧਾਨ ਹਨੀ ਮਹਾਜਨ ਨੇ ਦੱਸਿਆ ਕਿ ਦੁਸਹਿਰੇ ਤੇ ਕੁੰਭਕਰਨ, ਮੇਘਨਾਥ ਤੇ ਰਾਵਣ ਦੇ ਤਿੰਨ ਬੁੱਤ ਬਣਾਏ ਜਾਣਗੇ, ਜਿਨ੍ਹਾਂ ਨੂੰ ਸੂਰਜ ਢਲਣ ਤੋਂ ਬਾਅਦ ਅਗਨੀ ਭੇਂਟ ਕੀਤਾ ਜਾਵੇਗਾ। ਉਹਨਾਂ ਨੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ 2 ਅਕਤੂਬਰ ਨੂੰ ਧਾਰੀਵਾਲ ਮਿਲ ਗਰਾਊਂਡ ਦੇ ਵਿੱਚ ਪਹੁੰਚ ਕੇ ਦੁਸਹਿਰੇ ਦੀ ਰੌਣਕ ਨੂੰ ਵਧਾਓ ਅਤੇ ਆਨੰਦ ਮਾਣੋ।
ਦੇਖੋ ਜੀ, ਦੁਸਹਿਰਾ ਕਮੇਟੀ ਜਿਹੜੀ ਸਾਡੀ ਹੈ, ਉਹਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਦੁਸਹਿਰਾ ਜਿਹੜਾ ਮਿਲ ਗਰਾਊਂਡ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਵਾਰ 2 ਅਕਤੂਬਰ ਵੀਰਵਾਰ ਨੂੰ ਦੁਸਹਿਰਾ ਜਿਹੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ, ਜਿਹਦੇ ਵਿੱਚ ਰਾਜਨੀਤਿਕ, ਧਾਰਮਿਕ, ਸਮਾਜਿਕ ਸਭ ਲੋਕ ਜਿਹੜੇ ਹਿੱਸਾ ਲੈਣਗੇ। ਤੇ ਇਹ ਦੁਸਹਿਰਾ ਜਿਹੜਾ ਅੱਗੇ ਨਾਲੋਂ ਵੀ ਵਧੀਆ ਅਸੀਂ ਜਿਹੜਾ ਅਰੇਂਜਮੈਂਟ ਕੀਤੇ ਆ, ਜਿੱਦਾਂ ਇਸ ਰੋਡ ਤੇ ਸਾਰੀ ਲਾਈਟਿੰਗ ਕੀਤੀ ਆ, ਹੋਰ ਵੀ ਬੜੇ ਅਰੇਂਜਮੈਂਟ ਕੀਤੇ ਆ। ਅੱਜ ਸਾਡੇ ਡੀਐਸਪੀ ਸਾਹਿਬ, ਐਸਐਚਓ ਸਾਹਿਬ ਇਸ ਚੀਜ਼ ਦਾ ਜਿਹੜਾ ਦੇਖਣ ਆਏ ਸੀ ਮੌਕਾ, ਪਰ ਅਸੀਂ ਕੁਝ ਸਾਡੀਆਂ ਗੱਲਾਂ ਸੀ ਜਿੱਦਾਂ ਟ੍ਰੈਫਿਕ ਰੂਟ ਦੀਆਂ, ਕੁਝ ਹੋਰ ਗੱਲਾਂ ਕਿ ਕੋਈ ਮੋਟਰਸਾਈਕਲ, ਸਕੂਟਰ ਅੰਦਰ ਲੈ ਕੇ ਨਾ ਆਵੇ, ਉਹਦੇ ਬਾਰੇ ਸਾਡੀ ਅਫਸਰਾਂ ਨਾਲ ਵੀ ਗੱਲ ਕੀਤੀ ਆ। ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿੱਤਾ ਕਿ ਦੁਸਹਿਰੇ ਦੀ ਸੁਰੱਖਿਆ ਜਿਹੜੀ ਆ ਉਹ ਬੜੀ ਆਪਾਂ ਸੁਨਿਸ਼ਚਿਤ ਕਰਾਂਗੇ। ਤੇ ਦੂਸਰਾ, ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸਾਰੇ 2 ਅਕਤੂਬਰ ਨੂੰ ਦੁਸਹਿਰਾ ਗਰਾਊਂਡ ਧਾਰੀਵਾਲ ਪਹੁੰਚ ਕੇ ਇਸ ਦੁਸਹਿਰਾ ਜਿਹੜਾ ਮਨਾਇਆ ਜਾ ਰਿਹਾ, ਉਹਦਾ ਜਿਹੜਾ ਆਨੰਦ ਮਨਾਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਰਾਵਣ, ਮੇਘਨਾਥ ਤੇ ਕੁੰਭਕਰਨ ਤਿੰਨ ਬੁੱਤ ਬਣਾਏ ਜਾਂਦੇ ਆ ਹਰ ਵਾਰੀ, ਤੇ ਜਦੋਂ ਸੂਰਜ ਅਸਤ ਤੋਂ ਪਹਿਲਾਂ ਪਹਿਲਾਂ ਜਿਹੜਾ ਅਗਨੀ ਭੇਟ ਕੀਤੇ ਜਾਣਗੇ। ਸਾਡੇ ਜਿਹੜੇ ਮਹੰਤ ਨੇ ਜਿਹੜੇ ਵੀ ਆਏ ਹੋਣਗੇ, ਉਹਨਾਂ ਮਹੰਤ ਜਿਹੜੇ ਨੇ ਅਗਨੀ ਭੇਟ ਕਰਨਗੇ।
ਹਾਂ, ਦੁਸਹਿਰੇ ਸੰਬੰਧੀ ਜਿਹੜੀ ਸੁਰੱਖਿਆ ਹੈ ਉਹਦਾ ਜਾਇਜ਼ਾ ਲੈਣ ਲਈ ਇੱਥੇ ਆਏ ਆ ਜੀ। ਤੇ ਜਿੱਦਾਂ ਹਰ ਸਾਲ ਦੀ ਤਰ੍ਹਾਂ ਇੱਥੇ ਆਪਾਂ ਕਰਦੇ ਆ ਸਿਕਿਉਰਿਟੀ ਪ੍ਰਬੰਧ, ਤੇ ਇਸ ਵਾਰੀ ਵੀ ਜਿਹੜੇ ਆ ਵਧੀਆ ਜਿਹੜਾ ਸਿਕਿਉਰਿਟੀ ਪ੍ਰਬੰਧ ਕੀਤੇ ਜਾਣਗੇ ਤਾਂ ਕਿ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ। ਬਿਲਕੁਲ ਜੀ, ਬਿਲਕੁਲ ਕਰਾਂਗੇ, ਤਾਂ ਦੀ ਸਿਕਿਉਰਿਟੀ ਵੀ ਕਰਾਂਗੇ। ਬਾਕੀ ਹੋਰ ਵੀ ਆਪਣਾ ਜਿਹੜੇ ਤਾਂ ਅਸੀਂ ਜਿਹੜੀ ਰੂਟੀਨ ਨਾਲੋਂ ਵੱਧ ਜਿਹੜੀ ਆ ਉਹ ਅਸੀਂ ਫੋਰਸ ਰਾਤ ਲਾ ਕੇ ਬਾਹਰ ਕੱਢ ਕੇ ਤੇ ਸ਼ਹਿਰ 'ਚ ਪੈਟਰੋਲਿੰਗ ਵਗੈਰਾ ਵੀ ਕਰਾਂਗੇ ਜੀ। ਅਸੀਂ ਆਪਣਾ ਨਾਕੇ ਵੀ ਲਾਵਾਂਗੇ, ਬਾਕੀ ਸਾਡੀਆਂ ਪੈਟਰੋਲਿੰਗ ਪਾਰਟੀਆਂ ਚੱਲਣਗੀਆਂ। ਆਪਣਾ ਕੋਸ਼ਿਸ਼ ਇਹੀ ਹੋਏਗੀ ਕਿ ਸਮੂਥ ਟ੍ਰੈਫਿਕ ਚੱਲੇ ਜੀ।
ਜਿਹੜੀ ਹੈਵੀ ਗੱਡੀ ਉਹ ਬੰਦ ਕੀਤੀ ਜਾਣਗੀ ਇਸ ਤਰ੍ਹਾਂ ਬੱਸਾਂ ਵਗੈਰਾ ਆਉਂਦੀਆਂ?
ਹਾਂ, ਬੰਦ ਰੂਟ ਡਿਵਰਟ ਕਰ ਦਾਂਗੇ।